ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਨੂੰ ਏਦਾਂ ਤੁਸੀਂ ਸਾਰੇ ਜਾਣੇ ਪੁੱਛ ਰਹੇ ਆ ਵੀ ਆਹ ਮੁੰਡਾ ਕੌਣ ਆ, ਤੇ ਇਹ ਮੇਰਾ ਹੀ ਮੁੰਡਾ ਏ ਸਮਝ ਲਓ। ਇਹ ਨਾ ਮੇਰਾ ਲਾਡਲਾ ਭਤੀਜਾ ਵਾ। ਇਹਦੀ ਮੰਮੀ ਪਾਪਾ ਹੈ ਨਹੀਂਗੇ ਤੇ ਉਹ ਪੂਰੇ ਹੋਏ ਵੇ ਇਹਦੀ ਮੰਮੀ ਪਾਪਾ, ਤੇ ਤਾਂ ਕਰਕੇ ਵੀ ਹੁਣ ਇਹ ਮੈਂ ਮੈਂ ਹੀ ਆਪਦੇ ਕੋਲੇ ਲੈ ਆਂਦਾ ਤੇ ਮੈਂ ਹੀ ਇਹਨੂੰ ਇੱਥੇ ਲਿਆ ਕੇ ਸਕੂਲੇ ਪੜਨ ਲਾਤਾ ਵਾ। ਇਹ ਮੇਰਾ ਲਾਡਲਾ ਭਤੀਜਾ ਵਾ, ਨਿੱਕਾ ਜਿਹਾ ਇਹ। ਅੱਗੇ ਮੇਰੇ ਸੁੱਖ ਨਾਲ ਦੋ ਪੁੱਤ ਆ ਤੇ ਹੁਣ ਤੀਜਾ ਪੁੱਤ ਇਹ ਹੋ ਗਿਆ ਤੇ ਇੱਕ ਮੇਰੇ ਧੀ ਆ, ਤੇ ਹੁਣ ਚੱਲ ਚਾਰ ਮੇਰੇ ਬੱਚੇ ਹੋ ਗਏ ਆ। ਤੇ ਹੁਣ ਇਹ ਮੈਂ ਇੱਥੇ ਹੀ ਲਾਤਾ ਪੜਨ ਵੀ ਇੱਥੇ ਹੀ, ਹੁਣ ਮੈਂ ਇਹਨੂੰ ਰੱਖ ਲਿਆ। ਮੈਂ ਇਹਨੂੰ ਕਹਤਾ ਵੀ ਹੁਣ ਪੁੱਤ ਕਿਤੇ ਨਹੀਂ ਜਾਣਾਗਾ, ਬਸ ਹੁਣ ਸਮਝ ਲੈ ਤੂੰ ਮੇਰਾ ਹੀ ਆ। ਹੁਣ ਤਾਂ ਹੈ ਵੀ ਹੈਗਾ ਮੇਰਾ ਹੀ ਆ। ਚੱਲ ਚਾਰ ਬੱਚੇ ਹੋ ਗਏ ਆਪਣੇ, ਬੱਚਿਆਂ ਨੂੰ ਤਾਂ ਦੁਨੀਆ ਲੱਭਦੀ ਫਿਰਦੀ ਆ ਹਨਾ, ਤੇ ਜਿਨ੍ਹਾਂ ਦੇ ਨਹੀਂ ਹੈਗੇਗੇ ਬੱਚੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਕਿਵੇਂ ਬੱਚਿਆਂ ਬਿਨਾਂ ਰਿਹਾ ਜਾਂਦਾਗਾ, ਬਹੁਤ ਔਖਾ ਹੋ ਜਾਂਦਾ ਵਾ। ਤੇ ਆਪੇ ਇਹਨੂੰ ਕਿਉਂ ਰਲਣ ਦੇਈਏ? ਮੈਂ ਹੁਣ ਇਹਨੂੰ ਆਪਦੇ ਕੋਲੇ ਹੀ ਰੱਖ ਲਿਆ, ਹੁਣ ਤੇ ਮੇਰਾ ਹੀ ਆ। ਠੀਕ ਆ, ਚਲੋ ਬਾਏ।